ਹਮੇਸ਼ਾ ਤਰ੍ਹਾਂ ਚਲੋ ਵੀ ਵਧੀਆ ਹੈਗਾ। ਤੇ ਕਹਾਣੀ ਇੱਦਾਂ ਦੀ ਆ ਵੀ ਇੱਕ ਸਰਪੰਚ ਹੁੰਦਾ ਨਾ ਆਪਣੇ ਪਿੰਡ 'ਚ, ਬਹੁਤ ਸਾਊ ਬੰਦਾ ਹੁੰਦਾ, ਤੇ ਇੱਕ ਪਿੰਡ ਹੁੰਦਾ ਕਮਾਲਪੁਰੇ ਨਾਂ ਦਾ, ਕਿ ਹੁੰਦਾ ਤਾਂ ਵਧੀਆ ਗਾ, ਬਟ ਉਹਦੇ ਵਿੱਚ ਨਾ ਨਸ਼ੇੜੀ ਟਾਈਪ ਜੇ ਕਾਫੀ ਬੰਦੇ ਹੁੰਦੇ ਆ ਜਿਹੜੇ ਬਹੁਤ ਹੀ ਜ਼ਿਆਦਾ ਨਸ਼ਾ ਕਰਦੇ। ਤੇ ਸਰਪੰਚ ਹੁੰਦਾ ਗਾ, ਉਹ ਹੁੰਦਾ ਗਾ ਸਾਊ, ਤੇ ਉਹ ਸਾਰੇ ਬੰਦਾ ਤੋਂ ਹੀ ਬਹੁਤ ਤੰਗ ਹੁੰਦਾ ਗਾ, ਹਨਾ। ਤੇ ਕਿੱਦਾਂ ਸਰਪੰਚ ਆ ਕੇ ਸਾਰੀਆਂ ਸਿਚੁਏਸ਼ਨਸ ਨੂੰ ਫੇਸ ਕਰਦਾ ਗਾ ਤੇ ਕਿੱਦਾਂ ਸਾਰੇ ਮਤਲਬ ਪਿੰਡ ਦੇ ਬੰਦਿਆਂ ਨੂੰ ਸੁਧਾਰਦਾ ਗਾ, ਤੇ ਆਪਾਂ ਇਸ ਕਹਾਣੀ ਦੇ ਵਿੱਚ ਆਪਾਂ ਦੇਖਾਂਗੇ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਤਾਂ ਜੀ ਆਪਾਂ ਅੱਗੇ ਵਧਦੇ ਆਂਗੇ, ਚਲੋ।
ਕੰਨਾਂ ਵਿੱਚ ਮੁੰਦਰਾਂ ਤੇ ਪਾਈ ਫਿਰੇ ਜੀਨ, ਦੇਖ ਲੈ ਜੱਟਾਂ ਦਾ ਮੁੰਡਾ ਹੋ ਗਿਆ ਸ਼ੌਕੀਨ।
ਹੌਲੀ ਹੌਲੀ ਆਈ ਪਿੱਛੇ ਜਿਹੇ ਨੂੰ ਇੱਧਰ।
ਕੰਨਾਂ ਵਿੱਚ ਮੁੰਦਰਾਂ ਤੇ ਪਾਈ ਫਿਰੇ ਜੀਨ, ਦੇਖ ਲੈ ਜੱਟਾਂ ਦਾ ਮੁੰਡਾ ਹੋ ਗਿਆ ਸ਼ੌਕੀਨ। ਮੰਨ ਜਾ ਨੀ ਮੰਨ ਜਾ ਨਿਮਾਣੀਏ ਨਿਮਾਣੀ ਜਿੰਦ, ਮੰਨ ਜਾ ਨੀ ਮੰਨ ਜਾ ਨਿਮਾਣੀਏ ਨਿਮਾਣੀ ਜਿੰਦ, ਆਸ਼ਿਕਾਂ ਦੀ ਸੂਲੀ ਉੱਤੇ ਤੜਫੂ। ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਜੇ ਜੱਟ ਵਿਗੜ ਗਿਆ। ਸੁਣ ਪੈਂਦਾ ਜਦੋਂ ਤੇਰੇ ਝਾਂਜਰਾਂ ਦਾ ਸ਼ੋਰ ਨੀ।
ਇੱਥੋਂ ਉੱਧਰੋਂ, ਕਿਉਂਕਿ ਇੱਥੋਂ ਬੰਦਾ ਦਿਖਦਾ ਤਾਂ ਹੈਗਾ।
ਮੈਂਬਰਾ।
ਹਾਂਜੀ।
ਯਾਰ ਸਾਲਾ ਆਪਣੇ ਪਿੰਡ ਦੀ ਗੱਲ ਹੀ ਹੋਰ ਹੈ ਹਨਾ ਯਾਰ।
ਹਾਂਜੀ, ਸਹੀ ਹੈ ਵੈਸੇ ਤਾਂ।
ਇੱਥੋਂ ਦੀ ਯਾਰ ਮਿੱਟੀ, ਜਾਨਵਰ, ਖੇਤ, ਪੰਛੀ, ਰੌਣਕ ਹੀ ਅਲੱਗ ਆ ਹਨਾ।
ਹਾਂ, ਗੱਲ ਸਹੀ ਆ।
ਉਹੀ ਆਪਣੇ ਲੋਕ ਤਾਂ ਕੈਨੇਡਾ 'ਚ ਜਾਈ ਜਾਂਦੇ ਹੈਗੇ।
ਬੰਦ ਕਰ। ਹਾਂਜੀ।
ਯਾਰ ਆਪਣੇ ਪਿੰਡ ਦੀ ਤਾਂ ਗੱਲ ਹੀ ਵੱਖਰੀ ਹੈ।
ਗੱਲ ਹੀ ਵੱਖਰੀ ਹੈ।
ਇੱਥੋਂ ਦੀ ਮਿੱਟੀ, ਪੰਛੀ, ਆ ਸਾਰੇ ਹਨਾ, ਗੱਲ ਹੀ ਵੱਖਰੀ
ਹਾਂਜੀ, ਹਾਂਜੀ, ਇਹ ਤਾਂ ਗੱਲ ਵੱਖਰੀ ਹੈ।
ਸਵੇਰੇ ਸਵੇਰੇ ਸੈਰ ਕਰਨ ਦਾ ਵੈਸੇ ਆਪਦੀ ਨਜ਼ਾਰਾ ਹੈਗਾ ਹਨਾ।
ਵੱਖਰਾ ਹੀ ਨਜ਼ਾਰਾ ਵਾ।
ਸਹੀ ਗੱਲ ਹੈਗੀ। ਚੱਲ ਚੱਲਦੇ ਆ ਥੋੜੀ ਦੂਰ ਹੋਰ ਚੱਲ ਕੇ ਆਉਂਦੇ ਹਾਂ।
ਚਲੋ ਚਲੋ ਚਲੋ।
ਠੀਕ ਹੈ, ਤਾਂ ਫਿਰ ਕੀ ਸੋਚਿਆ ਗਾ ਹੈ?
ਬਸ ਉਹ ਸੋਚਣਾ ਤਾਂ ਕੀ ਹੈ ਜੀ, ਸੋਚ ਲਾਂਗੇ ਬਾਕੀ ਜਦੋਂ ਵੋਟਾਂ ਪੈਣਗੀਆਂ ਪਤਾ ਲੱਗ ਜੂ।
ਚੱਲ। ਚਲੋ ਕੋਈ ਨਾ, ਪਤਾ ਲੱਗਦਾ ਹੀ ਰਹਿਣਾ ਹੈਗਾ।
ਬਾਕੀ ਮੈਨੂੰ ਹੁਣ ਮਾੜਾ ਜਿਹਾ ਫੋਨ ਆ ਰਿਹਾ ਵਾ ਤੇ ਫੋਨ ਆ ਰਿਹਾ ਮੈਨੂੰ, ਮੈਂ ਆ ਰਿਹਾ ਮਾੜਾ ਜਿਹਾ।
ਕਿਵੇਂ? ਚਲੋ ਠੀਕ ਆ, ਚੱਲ ਮੈਂ ਆਉਣਾ, ਠੀਕ ਆ। ਓਏ ਆ ਕੀ ਕਰੀ ਜਾਂਦੇ ਹੋਗੇ?
ਹਮ ਆ ਗਿਆ ਜੀ।
ਚਲੋ ਤੁਹਾਨੂੰ ਪਤਾ ਵੀ ਹੈਗਾ ਬੇਲੜੋ, ਸਵੇਰੇ ਸਵੇਰੇ ਹੀ ਲੱਗ ਜਾਂਦੇ ਹੋਗੇ। ਤੁਹਾਨੂੰ ਪਤਾ ਨਹੀਂ?
ਪਤਾ ਹੀ ਪਤਾ।
ਤੁਹਾਨੂੰ ਪਤਾ ਨਹੀਂ ਨਿਰੀ ਜ਼ਹਿਰ ਆ?
ਪਤਾ ਹੀ ਸਾਨੂੰ।
ਚੱਲ ਪਤਾ ਫਿਰ ਤਾਂ ਠੀਕ ਹੈਗਾ।
ਫਿਰ ਤੁਸੀਂ ਜਾਓ ਜੀ।
ਜਾਨਾ ਜਾਨਾ ਪੁੱਤਰਾ।
ਸਰਪੰਚ ਸਾਹਿਬ, ਚੱਲਦੇ ਆ।
ਆ ਗਿਆ ਮੈਂਬਰ?
ਆ ਗਿਆ, ਆ ਗਿਆ ਮੈਂ।
ਯਾਰ ਉੱਥੇ ਯਾਰ ਜਵਾਕ ਯਾਰ ਸਾਰੇ ਸੁੱਖਾਂ ਮਲੀ ਜਾਂਦੇ ਆ ਯਾਰ।
ਕਿੱਥੇ ਜੀ?
ਉੱਥੇ ਯਾਰ।
ਅੱਛਾ।
ਥੋੜਾ ਟਾਈਮ ਪਹਿਲਾਂ ਦੇਖਿਆ।
ਠੀਕ ਹੈ।
ਪਤਾ ਨਹੀਂ ਕੀ ਬਣੂਗਾ ਨੌਜਵਾਨ ਪੀੜ੍ਹੀ ਦਾ ਹਨਾ।
ਉਹ ਤਾਂ ਪਤਾ ਨਹੀਂ ਜੋ ਸਹੀ ਗੱਲ। ਚਲੋ ਚਲੋ ਚਲੋ।
ਚੱਲ ਕੋਈ ਨਾ, ਆਪਾਂ ਚੱਲਦੇ।
ਆ ਜਾਓ।